ਤੇ।
ਮੈਂ ਫੇਰ ਆਉਂਗੀ, ਹੁਣ ਮੈਂ ਛੇਤੀ 'ਚ ਆਈ ਆ। ਆ ਨਾ ਤੇਰੇ ਪੈਸੇ ਹੀ ਜਿਹੜੇ ਤੈਨੂੰ ਸ਼ਗਨ ਸ਼ਗਨ ਮਿਲਦੇ ਰਹੇ ਨਾ, ਸੰਦੀਪ ਨੇ ਤੇ ਆਪਣੇ ਕੋਲ ਰੱਖ ਲਏ, ਉਹਨੇ ਖਰਚ ਵਰਚ ਲਏ, ਤੂੰ ਲਿਆ ਕੇ ਮੈਨੂੰ ਫੜਾ ਦਿੰਦੀ ਹੁੰਦੀ ਹਾਂ ਤੇ ਮੈਂ ਇਦਾਂ ਹੀ ਤੇਰੇ ਇਕੱਠੇ ਕਰਕੇ ਰੱਖੇ ਸੀਗੇ। ਤੇ ਆ ਲੈ ਕੋਈ ਚੀਜ਼ ਲੈ ਲਿਓ ਤੁਸੀਂ।
ਨਹੀਂ ਮੰਮੀ, ਰੱਖੋ ਤੁਸੀਂ, ਕੋਈ ਗੱਲ ਨਹੀਂ। ਕੋਈ ਨਹੀਂ ਮੰਮੀ, ਮੈਂ ਇਹਨਾਂ ਨਾਲ ਆਉਂਦੇ ਆ ਤੇ ਸਲਾਹ ਕਰ ਲੈਣੀ ਆ, ਫਿਰ ਮੈਂ ਆਉਣੀ ਆ।
ਸਲਾਹ ਕਾਦੀ ਕਰਨੀ ਆ? ਉਹ ਮੇਰੇ ਤੋਂ ਉੱਤੇ ਹੋ ਗਿਆ ਵਾ। ਆ ਮੇਰੇ ਨਾਲ ਇੱਧਰ।
ਘਰ ਨਾ ਸੁੰਨਾ ਸੁੰਨਾ ਲੱਗਣ ਡਿਆ ਵਾ। ਜੋਬਨ ਹੋਣੀ ਵੀ ਉੱਧਰ ਚਲ ਗਏ ਆ, ਦਲਜੀਤ ਹੋਣੀ ਅੰਦਰੋਂ ਨਹੀਂ ਨਿਕਲਣ ਡੇ, ਕੋਈ ਸਮਝ ਨਹੀਂ ਆਉਣ ਡਈ। ਘਰ 'ਚ ਕੋਈ ਦਿਖਾਈ ਨਹੀਂ ਦੇਣ ਡਿਆ, ਵੇਖਾਂ।
ਇਕੱਲੇ ਹੀ ਗੱਲਾਂ ਕਰੀ ਜਾਣ ਡੇ, ਕੀ ਗੱਲ ਹੋਈ ਆ?
ਉਹ ਗੱਲ ਰਮਨ ਕਾਦੀ ਹੋਣੀ ਆ।
ਹਾਂ।
ਜੋਬਨ ਹੋਣੀ ਉੱਧਰ ਚਲ ਗਏ ਆ ਤੇ ਹੁਣ ਘਰ ਦਿਲ ਨਹੀਂ ਲੱਗਦਾ।
ਲੈ ਦੱਸ, ਦਿਲ ਕਿਉਂ ਨਹੀਂ ਲੱਗਦਾ? ਹੁਣ ਆ ਤੇ ਜੱਗ ਹੁੰਦੀ ਆਈ ਆ ਨਾ, ਸਾਰੇ ਵੱਖਰੇ ਹੁੰਦੇ ਆ। ਤੁਸੀਂ ਨਹੀਂ ਹੋਏ ਦੋਵੇਂ ਭਰਾ? ਵੱਡੇ ਨੇ ਘਰ ਵੱਖਰਾ ਬਣਾਇਆ, ਤੁਸੀਂ ਵੱਖਰਾ ਬਣਾਇਆ।
ਰਮਨ, ਅਸੀਂ ਹੋਏ ਸੀ, ਪਰ ਇਹਨਾਂ ਵਾਂਗੂ ਨਹੀਂ ਹੋਏ ਲੜ ਝਗੜ ਕੇ।
ਚਲ ਕੋਈ ਗੱਲ ਨਹੀਂ, ਘਰ ਵਿੱਚ ਨਾ ਵਾਧੇ ਘਾਟੇ ਹੁੰਦੇ ਰਹਿੰਦੇ ਆ। ਇਹ ਥੋੜਾ ਪਿੱਕੋ ਗੱਲ ਹੀ ਬਾਰ-ਬਾਰ ਕਰੀ ਜਾਂਦੀ ਆ। ਦੂਜੀ ਗੱਲ ਇਹ ਆ ਵੀ ਉਹ ਕਿਹੜਾ ਦੂਰ ਚਲ ਗਿਆ ਵੀ ਸ਼ਹਿਰ ਚਲ ਗਿਆ ਵਾ, ਪਿੰਡ ਵਿੱਚ ਨਹੀਂ ਰਹਿਣ ਡਿਆ। ਹਵੇਲੀ ਨੂੰ ਦਸ ਵਾਰ ਆਪਾਂ ਜਾਣਾ ਹੁੰਦਾ ਵਾ, ਜਿਹੜੇ ਵੇਲੇ ਮਰਜ਼ੀ ਜਾ ਕੇ ਉਹਨਾਂ ਨੂੰ ਮਿਲ ਆਓ ਤੁਸੀਂ।
ਰਮਨ, ਅੱਗੇ ਫੇਰਾ ਮਾਰੀਦਾ ਹਵੇਲੀ, ਮੈਂ ਤਾਂ ਉਦਾਂ ਦਾ ਗਿਆ ਹੀ ਨਹੀਂ।
ਦੱਸ ਕਿਉਂ ਨਹੀਂ ਗਏ? ਜਿੱਦਾਂ ਦਾ ਤੁਹਾਡਾ ਇਹ ਪੁੱਤ ਵਾ, ਉਦਾਂ ਦਾ ਹੀ ਉਹ ਵਾ। ਤੁਸੀਂ ਸਗੋਂ ਜਾਇਆ ਕਰੋ, ਘੜੀ ਵਿਆਹ ਕਰੋ ਉਹਦੇ ਲਾਗੇ।
ਇਹ ਪੁੱਤ ਨੇ ਤੇ ਵੰਡ ਕਰ ਛੜੀ ਹੈ ਸਾਰੀ, ਇਹਨੂੰ ਤੂੰ ਚੰਗਾ ਕਹਿੰਦੀ ਆ?
ਆਹ ਮੈਂ ਚੰਗਾ ਕਿੱਥੇ ਕਹਿੰਨੀ ਆ? ਮੈਂ ਨਹੀਂ ਉਹਨੂੰ ਚੰਗਾ ਕਹਿੰਦੀ। ਗਲਤੀ ਇੱਕ 'ਚ ਨਹੀਂ, ਦੋਵਾਂ 'ਚ ਹੀ। ਜਿਹੜਾ ਕੰਮ ਹੋ ਗਿਆ ਨਾ, ਉੱਤੇ ਪਾਓ ਮਿੱਟੀ। ਹੁਣ ਉਹ ਚਲ ਗਏ ਆ, ਬੜਾ ਵਧੀਆ ਰਹਿਣ ਬਹਿਣ ਡਏ ਆ, ਰੋਟੀ ਪਾਣੀ ਪਕਾਉਣ ਡਏ ਆ, ਖਾਣ ਡਏ ਆ। ਤੁਸੀਂ ਸੋਚ ਸੋਚ ਕੇ ਕਿਉਂ ਬਿਮਾਰ ਹੋ ਜਾਣਾ ਵਾ?
ਇਹ ਘਰ ਸਾਫ ਸੁਥਰਾ ਵਾ, ਉਹ ਅਜੇ ਬਣਾਉਣ ਵਾਲਾ ਸਾਰਾ ਹੀ।
ਕੋਈ ਗੱਲ ਨਹੀਂ, ਉਹ ਮਿਹਨਤੀ ਆ, ਉਹਨੇ ਬਣਾ ਲੈਣਾ ਵਾ, ਸਾਰੇ ਕੰਮ ਹੋ ਜਾਣੇ ਆ।
ਆਪਣੀਆਂ ਮਾਰੀ ਜਾਨੀ ਆ ਤੂੰ।
ਜਾਓ ਜੇ ਜੀ ਕਰਦਾ ਜਾ ਕੇ ਮਿਲ ਆਓ। ਹਾਂ।
ਰਮਨ, ਤੂੰ ਨਹੀਂ ਜਾਣਾ?
ਮੈਂ ਕੋਈ ਨਹੀਂ, ਬਾਅਦ ਚ ਹੋ ਆਉਂਗੀ, ਤੁਸੀਂ ਚੱਲ ਜਾਓ।
ਚੱਲ ਫਿਰ ਮੈਂ ਫੇਰਾ ਮਾਰ ਕੇ ਆਉਣਾ ਉਧਰੋਂ।
ਜਾਓ ਮਾਰ ਆਓ। ਇੱਕੋ ਗੱਲ ਨੂੰ ਸੋਚੀ ਜਾਣ ਡਏ ਆ। ਚੱਲ ਵੱਖਰੇ ਹੋ ਗਏ ਆ, ਦੋਵਾਂ ਜਾਣਿਆਂ ਨੂੰ ਆਪੋ ਆਪਣਾ ਫਿਕਰ ਹੋਊ। ਇਹਨੂੰ ਵੀ ਪਤਾ ਹੋਊ ਵੀ ਮੈਂ ਕੁਝ ਬਣਾਉਣਾ ਵਾ, ਉਹਨੂੰ ਵੀ ਫਿਕਰ ਹੋਊਗਾ ਵੀ ਘਰ ਬਾਹਰ ਮੇਰਾ ਬਣਨ ਵਾਲਾ ਵਾ, ਮੁੰਡਾ ਮੇਰਾ ਵੱਡਾ ਹੋਣ ਡਿਆ ਵਾ, ਗਾੜੀ ਉਹਨੂੰ ਮੈਂ ਕਿਤੇ ਸੈੱਟ ਕਰਨਾ ਵਾ। ਕਿੱਦਾਂ ਜਾਵਾਂ? ਜੇ ਜਾਵਾਂ ਤਾਂ ਅਗਲੀ ਕਹੂਗੀ ਉਦੋਂ ਤਾਂ ਮਾਤਾ ਘਰੋਂ ਬਾਹਰ ਕੱਢਿਆ ਸੀਗਾ, ਹੁਣ ਘੜੀ ਘੜੀ ਫੇਰੇ ਮਾਰਦੀ ਆ, ਸਵਾਦ ਲੈਂਦੀ ਆ। ਜਾਣ ਨੂੰ ਜੀ ਵੀ ਕਰਦਾ ਵਾ ਤੇ ਨਹੀਂ ਵੀ ਕਰਦਾ। ਚੱਲ ਕੋਈ ਨਹੀਂ, ਦੋ ਚਾਰ ਦਿਨ ਵੇਹਨੀ ਆ, ਫਿਰ ਚੱਲ ਜੂੰਗੀ। ਕੋਈ ਗੱਲ ਨਹੀਂ, ਉਹ ਵੀ ਪੁੱਤ ਵਾ ਹੁਣ, ਜੇ ਮੈਂ ਨਾ ਜਾਊਂਗੀ ਤਾਂ ਕਿੰਨੇ ਜਾਣਾ ਫਿਰ?
ਤੁਸੀਂ ਇੱਥੇ ਬੈਠੇ ਕਰਨ ਡੇ ਸੀ?
ਕੁਝ ਨਹੀਂ, ਵਿਹਲੇ, ਕਰਨਾ ਕੀ ਸੀ?
ਠੀਕ ਆ। ਮੈਂ ਤੇ ਨਾ ਤੁਹਾਨੂੰ ਗੱਲ ਦੱਸਾਂ, ਮੈਂ ਨਾ ਬੜੀ ਖੁਸ਼ ਹਾਂ ਅੱਜ।
ਹਾਂਜੀ। ਕੀ ਗੱਲ ਹੋਈ ਆ?
ਮੈਨੂੰ ਨਾ ਅੱਜ ਸਕੂਨ ਮਿਲਿਆ, ਚੰਗਾ ਹੋਇਆ ਨਿਕਲ ਕੇ ਘਰੋਂ।
ਉਹ ਵਧੀਆ ਹੋਇਆ ਵਾ।
ਮੈਂ ਤਾਂ ਇਹੋ ਚਾਹੁੰਦੀ ਸੀ ਜਾਣ ਛੇਤੀ ਛੇਤੀ।
ਉਹ ਦਿੱਲੀ ਦੇ ਕਪੱਤ ਨਾਲੋਂ ਨਾ ਆਹ ਚੰਗਾ ਵਾ, ਉਹ ਆਪਣੇ ਘਰ ਤੇ ਅਸੀਂ ਆਪਣੇ ਘਰ।
ਨਾਲੇ ਉੱਥੇ ਰਹੂਗੀ ਨਾ ਘੱਟੇ ਮਿੱਟੀ 'ਚ, ਲੱਗ ਜਾਣਾ ਉਹਨੂੰ ਪਤਾ, ਕਰਨੀਆਂ ਪਈਆਂ ਜਦੋਂ ਸਫਾਈਆਂ।
ਇੱਥੇ ਤੇ ਬੜੀਆਂ ਗੱਲਾਂ ਕਰਦੀ ਨਾ, ਪਤਾ ਉੱਥੇ ਜਾ ਕੇ ਲੱਗਣਾ ਵਾ। ਪਹਿਲਾਂ ਤਾਂ ਡੈਡੀ ਕੋਲ ਲੈ ਲੈਂਦੇ ਸੀ ਨਾ, ਹੁਣ ਆਪਣੇ ਸਿਰ ਤੇ ਸਭ ਕੁਝ ਪਿਆ ਨਾ, ਫਿਰ ਪਤਾ ਲੱਗਣਾ ਹੁਣ।
ਡੈਡੀ ਨੇ ਵੀ ਉੱਧਰ ਹੀ ਚੱਲ ਜਾਣਾ ਵਾ।
ਮੈਂ ਵੇਖਣ ਡਿਆ ਸੀ, ਡੈਡੀ ਨਾ ਦੋ ਤਿੰਨ ਦਿਨ ਹੋ ਗਏ ਆ, ਟੈਨਸ਼ਨ ਬੜੀ ਲੈਣ ਡੇ ਆ।
ਉਹ ਤੇ ਉੱਧਰ ਹੀ ਕਹਿਣ ਡੇ ਸੀ ਕਿ ਮੈਂ ਵੀ ਨਾਲ ਹੀ ਚੱਲ ਜਾਣਾ ਵਾ, ਚੁੱਪ ਕਰਕੇ ਬਾਹਰ ਬਹਿ ਜਾਂਦੇ ਆ।
ਪਤਾ ਨਹੀਂ ਜੋਬਨ ਹੀ ਨਾਲ ਲੈ ਕੇ ਗਿਆ ਜਾਂ ਆਪ ਨਹੀਂ ਗਏ। ਕਹਿੰਦੇ ਤਾਂ ਹੈਗੇ ਮੈਂ ਉੱਧਰ ਚੱਲ ਜਾਣਾ ਵਾ।
ਉਹਨਾਂ ਨੇ ਕਿੱਥੋਂ ਕਹਿਣਾ ਵਾ ਡੈਡੀ ਨੂੰ, ਖਵਾਉਣਾ ਕਿੱਥੋਂ ਆ?
ਉਹੀ ਤੇ ਗੱਲ ਵਾ ਸਾਰੀ। ਜੋਬਨ ਨੂੰ ਪਤਾ ਵਾ ਮੇਰਾ ਮੁੰਡਾ ਵੀ ਪੜ੍ਹਦਾ ਵਾ ਤੇ ਘਰ ਦੇ ਹੀ ਖਰਚੇ ਬੜੇ ਆ।
ਸਾਰੇ ਖਰਚੇ ਹੁਣ ਕਰਨੇ ਪੈਣੇ ਇਕੱਲੇ ਨੂੰ।
ਉਹ ਟਰੈ-
ਅੱਗੇ ਤੇ ਅਸੀਂ ਦੇ ਦਿੰਦੇ ਸੀ ਪੈਸੇ, ਫੀਸਾਂ ਵੀ ਅਸੀਂ ਦਿੰਦੇ ਰਹੇ।
ਟਰੈਕਟਰ ਤੇ ਇੱਕ ਅੱਧਾ ਆਇਆ ਵਾ, ਕਿੰਨੇ ਕੁ ਆਉਣੇ ਦੱਸ ਭਲਾ?
ਚਲੋ ਕੋਈ ਗੱਲ ਨਹੀਂ, ਹੁਣ ਇਸ ਘਰ ਵਿੱਚ ਨਾ ਮੇਰਾ ਹੀ ਰਾਜ ਚੱਲਣਾ ਵਾ।
ਨਹੀਂ, ਵਧੀਆ ਕੀਤਾ ਵਾ ਇਹਨਾਂ ਨੂੰ ਕੱਢ ਕੇ ਇੱਥੋਂ।
ਹੁਣ ਪਤਾ ਲੱਗੂਗਾ ਨਾ ਇਹਨੂੰ ਇਕੱਲੀ ਨੂੰ ਜਦੋਂ ਰਹਿਣਾ ਪਿਆ ਉੱਥੇ।
ਸੰਦੀਪ, ਮੇਰੀ ਗੱਲ ਸੁਣ, ਮੰਮੀ ਨੂੰ ਨਾ ਆਪਾਂ ਆਪਣੇ ਵੱਲ ਹੀ ਰੱਖਣਾ ਵਾ। ਡੈਡੀ ਜਾਂਦੇ ਆ ਨਾ ਤੇ ਜਾਣ।
ਮੰਮੀ ਨੇ ਜਾਣਾ ਹੀ ਨਹੀਂ ਉੱਧਰ।
ਮੰਮੀ ਨੂੰ ਪਤਾ ਵਾ ਉੱਥੇ ਕੁਝ ਵੀ ਨਹੀਂ ਹੈਗਾ, ਇੱਥੇ ਅਸੀਂ ਦੋਵੇਂ ਜੀ ਕਮਾਉਣ ਡੇ ਆ, ਪੈਸੇ ਤੇ ਚਾਰ ਆਉਂਦੇ ਆ ਨਾ।
ਤੁਹਾਨੂੰ ਤੁਹਾਨੂੰ ਕੋਈ ਲੋੜ ਨਹੀਂ ਹੈਗੀ ਸਾਰਿਆਂ ਨੂੰ ਟੈਨਸ਼ਨ ਲੈਣ ਦੀ, ਠੀਕ ਆ ਨਾ? ਆਪਣੇ ਮੁੰਡੇ ਵੱਲ ਧਿਆਨ ਦਿਓ ਤੁਸੀਂ।
ਉਹ ਮੈਂ ਕਿਉਂ ਟੈਨਸ਼ਨ ਲੈਣੀ ਆ? ਤੇ ਹੈ ਕਿੱਥੇ ਅਗਮ?
ਅਗਮ ਸੁੱਤਾ ਵਾ ਅੰਦਰ।
ਮੰਮੀ ਨਾਲ ਅੰਦਰ ਸੁੱਤਾ?
ਹਾਂਜੀ ਹਾਂਜੀ, ਉੱਧਰ ਸਵਾਲਿਆ ਸੀ।
ਤੇ ਲੈ ਆਉਣਾ ਸੀ ਇੱਧਰ।
ਉੱਠਦਾ ਫਿਰ ਇੱਧਰ ਹੀ ਆਉਣਾ ਉਹਨੇ।
ਠੀਕ ਆ, ਚੱਲ ਠੰਡ ਬੜੀ ਆ, ਉਹਦਾ ਖਿਆਲ ਰੱਖਿਆ ਕਰ ਹੁਣ।
ਮੈਂ ਪੂਰਾ ਖਿਆਲ ਰੱਖਦੀ ਆ, ਰੱਖਣਾ ਹੀ ਪੈਣਾ ਵਾ।
ਨਹੀਂ ਵਧੀਆ ਵਾ ਸੰਦੀਪ, ਬਾਅਦ ਚੋਂ ਡਾਕਟਰ ਕੋਲ ਜਾਣਾ ਵਾ ਤੇ ਪਹਿਲਾਂ ਖਿਆਲ ਰੱਖ ਲਓ।
ਇਹ ਤੇ ਗੱਲ ਸਹੀ ਆ, ਜਾਂਦੀ ਜਾਂਦੀ ਠੰਡ ਨਾ ਕੁਝ ਨਾ ਕੁਝ ਕਰਦੀ ਹੁੰਦੀ ਆ।
ਉਹ ਸਹੀ ਗੱਲ ਵਾ।
ਨਾਲੇ ਨਾ ਘਰ 'ਚ ਕਿੰਨੀ ਸ਼ਾਂਤੀ ਆ, ਚਲ ਗਈ ਆ ਨਾ, ਚੰਗਾ ਆਇਆ ਵਾ।
ਉਹ ਨਹੀਂ ਵਧੀਆ ਵਾ। ਉਹ ਵਧੀਆ ਵਾ।
ਸਾਰੇ ਆਪੋ ਆਪਣੇ ਕੰਮੀ ਲੱਗੇ ਆ, ਵਧੀਆ ਗੱਲ ਵਾ।
ਉਹ ਨਹੀਂ ਵਧੀਆ ਵਾ। ਮੰਮੀ ਆਪਣਾ ਕੰਮ ਕਰੀ ਜਾਂਦੀ ਆ, ਤੂੰ ਆਪਣਾ ਕੰਮ ਕਰ ਲੇਗਾ, ਠੀਕ ਆ?
ਨਾਲੇ ਉਹਨਾਂ ਦੀ ਵਾਧੂ ਟੈਨਸ਼ਨ ਲਈਦੀ ਸੀ।
ਹੋਰ ਕੀ, ਕਦੀ ਵੀ ਆਉਂਦੇ ਜਾਂਦੇ ਵੇਖੀਦਾ ਨਾ ਤੇ ਟੈਨਸ਼ਨ ਹੋ ਜਾਂਦੀ ਵੇਖ ਕੇ।
ਮੈਨੂੰ ਤੇ ਉਹ ਚੰਗੀ ਨਹੀਂ ਲੱਗਦੀ ਸੀ ਜਦੋਂ ਮੱਥੇ ਲੱਗ ਜਾਂਦੀ ਸੀ ਸਵੇਰੇ ਸਵੇਰੇ।
ਜੋ ਕੀਤਾ ਨਾ ਵਧੀਆ ਕੀਤਾ ਆਪਾਂ।
ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ ਤੇ ਮੈਂ ਲਿਆਉਣੀ ਆ ਰੋਟੀ।
ਰੋਟੀ ਲੈ ਜਾ, ਭੁੱਖ ਬੜੀ ਲੱਗੀ ਆ। ਗੱਲ ਸੰਦੀਪ ਦੀ ਠੀਕ ਆ ਵੈਸੇ, ਜਿਉਂ ਦੇ ਘਰੋਂ ਗਏ ਆ ਨਾ, ਘਰ 'ਚ ਸ਼ਾਂਤੀ ਹੋ ਗਈ ਆ।
ਬੋਲਦੇ ਨਹੀਂ?
ਹਾਂਜੀ।
ਕਿੰਨਾ ਕੁ ਕੰਮ ਰਹਿ ਗਿਆ ਜੇ?
ਦੱਸੋ, ਕੋਈ ਨਹੀਂ, ਕੰਮ ਤੇ ਜੇ ਹੈਗਾ।
ਦੱਸਣਾ ਕੀ ਆ, ਮੈਂ ਕਹਿੰਦੀ ਸੀ ਫਿਰ ਰਸੋਈ 'ਚ ਥੋੜਾ ਬਹੁਤਾ ਸਮਾਨ ਚਾਹੀਦਾ ਸੀ ਤੇ ਲਿਆ ਦਿੰਦੇ ਜਾ ਕੇ।
ਕਿੰਨਾ ਕੁ? ਕੋਈ ਗੱਲ ਨਹੀਂ, ਚੱਲ ਜਾਣੇ ਦੋਵੇਂ ਜਣੇ ਸ਼ਹਿਰ।
ਵੇਖ ਲਓ, ਜੇ ਤੁਹਾਡਾ ਪਲਾਨ ਬਣਦਾ ਇਕੱਲਿਆਂ ਦਾ ਜਾਂਦਾ ਤੇ ਇਕੱਲੇ ਹੀ ਜਾ ਕੇ ਲਿਆ ਦਿਓ, ਮੈਂ ਲਿਖ ਦਿੰਨੀ ਆ।
ਉਹ ਮੈਂ ਕਿਹਾ ਚੱਲ ਤੁਸੀਂ ਆਪ ਜਾ ਕੇ ਵੇਖ ਕੇ ਲਿਆਓਗੇ, ਤੁਸੀਂ ਮੈਂ ਤੇ ਅਨਮੋਲ ਤਿੰਨੇ ਜਣੇ ਚੱਲ ਜਾਣੇ ਮੋਟਰਸਾਈਕਲ ਤੇ।
ਚਲੋ ਵੇਖ ਲਓ ਜਿੱਦਾਂ ਤੁਹਾਡਾ ਮਨ ਕਰਦਾ ਵਾ।
ਹੈਂ?
ਇਹ ਆ ਵੀ ਥੋੜਾ ਬਹੁਤਾ ਸਮਾਨ ਜਿਹੜਾ ਨਹੀਂ ਹੈਗਾ ਉਹ ਲਿਆ ਦਿੰਦੇ ਮੈਨੂੰ।
ਅਨਮੋਲ ਕੀ ਕਰਨ ਡਿਆ?
ਅਨਮੋਲ ਕੁਛ ਨਹੀਂ, ਖੇਡਣ ਡਿਆ ਸੀ, ਤੁਹਾਨੂੰ ਪੜਨ ਬਿਠਾ ਕੇ ਆਈ ਆ।
ਅੱਛਾ।
ਹਾਂਜੀ।
ਕੋਈ ਗੱਲ ਨਹੀਂ, ਤੁਸੀਂ ਉਹਨੂੰ ਕਰ ਲਓ ਤਿਆਰ ਤੇ ਆਪਾਂ ਦੋਵੇਂ ਜਣੇ ਜਾ ਕੇ ਨਾ ਤਿੰਨੇ ਤੇ ਸਮਾਨ ਲੈ ਆਉਂਦੇ ਆ।
ਅੱਛਾ। ਚਲੋ ਕੋਈ ਨਹੀਂ। ਤੇ ਉਹ ਡੈ ਨਹੀਂ ਨਹੀਂ, ਮੰਮੀ ਹੁਣੀ ਨਹੀਂ ਆਏ, ਮੈਂ ਤੇ ਉਹੀ ਤੁਹਾਨੂੰ ਪੁੱਛਣ ਲੱਗੀ ਹਾਂ, ਡੈਡ ਜੀ ਹੁਣੀ ਆਏ ਕਿ ਨਹੀਂ?
ਮੰਮੀ ਹੁਣਾਂ ਚ ਆਇਆ ਕੋਈ ਉਧਰੋਂ? ਡੈਡੀ ਨੂੰ ਮੈਂ ਆਪ ਹੀ ਮਨਾ ਕੀਤਾ ਸੀਗਾ, ਮੈਂ ਕਿਹਾ ਵੀ ਤੁਸੀਂ ਸਾਡੇ ਨਾਲ ਤੰਗੀ ਕਾਹਨੂੰ ਕੱਟਣੀ ਆ, ਤੇ ਚੱਲ ਥੋੜੇ ਦਿਨਾਂ ਦਾ ਸਾਨੂੰ ਟਾਈਮ ਦਿਓ ਤੇ ਮੁੜ ਕੇ ਅਸੀਂ ਤੁਹਾਨੂੰ ਇੱਥੇ ਆਪਣੇ ਕੋਲ ਹੀ ਲਿਆਵਾਂਗੇ। ਪਰ ਮੈਂ ਸੋਚਣ ਡਿਆ ਵਾਂ ਜਿੰਨਾ ਇੱਥੇ ਖਲਾਰਾ ਪਿਆ ਵਾ, ਡੈਡੀ ਦਾ ਵੀ ਰਹਿਣਾ ਔਖਾ ਹੋ ਜਾਣਾ, ਤੇ ਅਸੀਂ ਤਾਂ ਤੰਗੀ ਕੱਟਣ ਹੀ ਡਏ ਆ। ਤੇ ਚੱਲ ਕੋਈ ਗੱਲ ਨਹੀਂ, ਡੈਡੀ ਨੂੰ ਕਹਿੰਦੇ ਵੀ ਤੁਸੀਂ ਉਧਰ ਹੀ ਰਹੀ ਜਾਓ, ਕੋਈ ਗੱਲ ਨਹੀਂ, ਲੱਗ ਗਈਆਂ ਕਿਹੜਾ ਦੂਰ ਵਾ।
ਆਹੋ ਚਲੋ ਕੋਈ ਗੱਲ ਨਹੀਂ, ਮੈਂ ਤੇ ਆਪ ਇਹੀ ਚਾਹੁੰਦੀ ਆ ਵੀ ਡੈਡੀ ਉੱਧਰ ਹੀ ਰਹਿਣ। ਮੰਮੀ ਨੇ ਫਿਰ ਕਹਿਣਾ ਵਾ ਵੀ ਡੈਡੀ ਨੂੰ ਪੜ੍ਹਾਈ ਜਾਂਦੇ ਆ, ਉੱਧਰ ਰਹੀ ਜਾਣਗੇ ਤੇ ਸਾਨੂੰ ਕਿਹੜਾ ਕੋਈ ਤੰਗੀ ਆ। ਜਦੋਂ ਉਹਨਾਂ ਦਾ ਜੀ ਕਰਦਾ ਵਾ ਉਦੋਂ ਇੱਧਰ ਆ ਜਾਇਆ ਕਰਨ। ਦਲਜੀਤ ਨੂੰ ਵੀ ਨਾ ਇਹ ਗੱਲ ਨਾਲ ਕੋਈ ਫਰਕ ਪਊਗਾ, ਮੁੜ ਕੇ ਉਹ ਵੀ ਬੜਾ ਭੋਏ ਚੜਦਾ ਹੁੰਦਾ ਵਾ। ਮੈਂ ਕਹਿੰਦੀ ਹਾਂ ਵੀ ਨਾਲੇ ਗੈਸ ਗੂਸ ਲਿਆ ਦਿੰਦੇ ਮੈਨੂੰ ਜਾ ਕੇ, ਦਾਲ ਸਬਜ਼ੀ ਕੋਈ ਬਣਾਵਾਂ, ਮੁੰਡਾ ਇੱਦਾਂ ਹੀ ਬੈਠਾ ਵਾ।
ਕੋਈ ਗੱਲ ਨਹੀਂ, ਮੈਨੂੰ ਵੀ ਪੈਸੇ ਥੋੜੇ ਬਹੁਤੇ ਚਾਹੀਦੇ ਆ ਤੇ ਬੈਂਕ 'ਚ ਜਮ੍ਹਾਂ ਵਾ ਥੋੜੇ ਜਿਹੇ ਪੈਸੇ, ਤੇ ਨਾਲੇ ਦਲਜੀਤ ਨੇ ਜਿਹੜਾ ਚੈੱਕ ਦਿੱਤਾ ਵਾ ਨਾ ਉਹ ਵੀ ਲਾਉਣਾ ਵਾ।
ਚਲੋ ਵੇਖ ਲਓ।
ਤੇ ਕੋਈ ਗੱਲ ਨਹੀਂ, ਜਾਂਦੇ ਫਿਰ ਸਾਰੇ ਕੰਮ ਕਰਾ ਹੀ ਲਿਆਉਂਦੇ, ਫਿਰ ਜਾਣਾ ਤਾਂ ਹੈਗਾ ਹੀ।
ਆਹੋ ਇਹ ਆ ਵੀ ਮੈਂ ਕਿਹਾ ਚਲ ਉਹਨੇ ਸਕੂਲ ਵੀ ਜਾਣਾ ਵਾ ਤੇ ਮੁੜ ਕੇ ਰੋਟੀ ਤੇ ਸਵੇਰੇ ਚਾਹੀਦੀ ਆ ਨਾ।
ਹੈਂ? ਆਹੋ। ਆਹੋ, ਨਹੀਂ ਨਹੀਂ, ਇਹ ਤੇ ਗੱਲ ਹੈਗੀ। ਕੋਈ ਨਹੀਂ, ਤੁਸੀਂ ਚਲੋ ਹੋਵੋ ਤਿਆਰ, ਚੱਲਦੇ ਆ ਫਿਰ।
ਠੀਕ ਹੈ।
ਹੈਂ?
ਜੋਬਨ ਪੁੱਤ, ਇਹ ਕਿੱਦਾਂ ਵਾ ਟਰੈਕਟਰ?
ਡੈਡੀ ਪਿੰਡੋਂ ਹੀ ਆਇਆ ਸੀਗਾ ਕਿਸੇ ਦਾ।
ਅੱਛਾ।
ਤੇ ਥੋੜਾ ਜਿਹਾ ਕੰਮ ਹੀ ਕਰਨ ਵਾਲਾ ਕਰਤਾ ਸੀ, ਤੇ ਮੈਂ ਕਿਹਾ ਚੱਲ ਸਟਾਰਟ ਕਰਕੇ ਵੇਖ ਲਾਂ ਇੱਕ ਵਾਰੀ, ਮੁੜ ਕੇ ਖੜਨਾ ਉਹਨਾਂ ਨੇ।
ਚੱਲ ਵਧੀਆ। ਚੱਲਣ ਡਿਆ ਨਾ ਹੁਣ ਕੰਮ ਠੀਕ?
ਕੰਮ ਚੱਲੀ ਜਾਣ ਡਿਆ, ਮਹਾਰਾਜ ਦੀ ਕਿਰਪਾ।
ਆ ਚੱਲ ਵਧੀਆ।
ਹੂੰ ਆ ਜਾਓ ਗਾਂ।
ਜੋਬਨ, ਮੇਰਾ ਨਾ ਉੱਧਰ ਦਿਲ ਨਹੀਂ ਲੱਗਣ ਡਿਆ ਤੇ ਮੈਂ ਕਿਹਾ ਚੱਲ ਹੋ ਕੇ ਆਉਣਾ। ਮੈਂ ਤੇ ਤੇਰੀ ਮਾਂ ਨੂੰ ਵੀ ਕਿਹਾ ਸੀ ਤੇ ਉਹ ਮੰਨੀ ਨਹੀਂ।
ਕੋਈ ਗੱਲ ਨਹੀਂ ਡੈਡੀ ਜੀ, ਆਪੇ ਜਦੋਂ ਜੀ ਕਰੂਗਾ ਨਾ ਉਹਨਾਂ ਦਾ ਤੇ ਆ ਜਾਣਗੇ। ਅਸੀਂ ਵੀ ਡਏ ਹਾਂ ਸਲਾਹ ਕਰਨ, ਸਮਾਨ ਸਮੂਨ ਥੋੜਾ ਬਹੁਤਾ ਚਾਹੀਦਾ ਘਰ ਦਾ, ਤੇ ਸੋਚਣ ਡਏ ਹਾਂ ਵੀ ਚੱਲ ਅੱਜ ਜਾ ਕੇ ਸ਼ਹਿਰੋਂ ਲੈ ਆਉਣੇ, ਨਾਲੇ ਜਿਹੜਾ ਦਲਜੀਤ ਨੇ ਚੈੱਕ ਦਿੱਤਾ ਵਾ ਨਾ ਉਹ ਵੀ ਬੈਂਕ 'ਚ ਲਾਉਣਾ, ਤੇ ਮੈਂ ਕਿਹਾ ਚੱਲ ਉਹ ਵੀ ਪੈਸੇ ਕਢਾ ਲੈਣੇ।
ਅੱਛਾ। ਇਹ ਲਾਇਆ ਨਹੀਂ ਉਦਾਂ ਦਾ ਪੁੱਤ ਤੂੰ?
ਉਹ ਨਹੀਂ, ਟਾਈਮ ਨਹੀਂ ਲੱਗਾ, ਕੰਮ ਕੁੰਮ 'ਚ ਹੀ ਲੱਗੇ ਹਾਂ, ਥੋੜੀ ਸਫਾਈ ਕਰਨ ਵਾਲੀ ਸੀ ਤੇ ਸਮਾਨ ਸਮੂਨ ਡਏ ਹਾਂ ਸੈਟਿੰਗ ਕਰਨ ਅੰਦਰ।
ਅੱਛਾ ਅੱਛਾ।
ਤੇ ਹੁਣ ਉਹ ਡਈ ਜੋ ਦੱਸਣ, ਕਹਿੰਦੀ ਵੀ ਸਮਾਨ ਚਾਹੀਦਾ ਥੋੜਾ ਜਿਹਾ, ਤੇ ਕਹਿੰਦੇ ਸ਼ਹਿਰ ਚਲੋ ਮੇਰੇ ਨਾਲ।
ਤੇ ਕੋਈ ਨਹੀਂ, ਜਾ ਕੇ ਲਿਆਓ ਤੁਸੀਂ ਫਿਰ।
ਆ ਨਹੀਂ, ਚੱਲੇ ਹੁਣ ਉਦਾਂ ਵੈਸੇ। ਆ ਜਾਓ ਫਿਰ ਗਾਂਹ ਤੁਸੀਂ।
ਨਹੀਂ ਪੁੱਤ, ਤੁਸੀਂ ਜਾ ਕੇ ਉਹਨਾਂ ਨੂੰ ਸ਼ਹਿਰੋਂ ਸਮਾਨ ਲਿਆਓ ਤੇ ਮੈਂ ਫੇਰ ਆਉਂਗਾ।
ਠੀਕ ਆ, ਚਲੋ ਠੀਕ ਆ।
ਆਹ ਚੰਗਾ।
ਡੈਡੀ ਦਾ ਮੈਨੂੰ ਪਤਾ ਜੀ ਨਹੀਂਗਾ ਲੱਗਦਾ ਘਰ, ਪਰ ਹੁਣ ਕਰਾਂ ਕੀ? ਇੱਥੇ ਥੋੜਾ ਬਹੁਤਾ ਥਾਂ ਹੋਵੇ ਤੇ ਚੱਲ ਮੈਂ ਉਹਨਾਂ ਨਾਲ ਸਾਦੀ ਲਵਾਂ। ਇੱਥੇ ਤੇ ਅਸੀਂ ਬੜੀ ਤੰਗੀ ਨਾਲ ਰਹਿਣ ਡੇ ਆ ਤੇ ਵੇਖਣ ਵਾਲੇ ਨੇ ਕਹਿਣਾ ਵਾ ਵੀ ਆਪ ਨਹੀਂ ਆ ਖੜਿਆ ਨਾਲ ਡੈਡੀ ਨੂੰ। ਕੋਈ ਨਹੀਂ, ਥੋੜੀ ਬਹੁਤੀ ਸਫਾਈ ਕਰਾ ਕੇ ਨਾ ਫਿਰ ਵੇਖਣਾ ਡੈਡੀ ਨੂੰ ਇੱਥੇ ਹੀ ਲੈ ਆਉਣਾ ਆਪਣੇ ਕੋਲ ਹੀ। ਜੋਤ,
ਹਾਂਜੀ।
ਗੱਲ ਸੁਣ।
ਆਈ ਜੀ।
ਅਨਮੋਲ ਕਾਂਡਿਆ?
ਕੁਛ ਨਹੀਂ, ਅਨਮੋਲ ਵੀ ਬੈਠਾ ਜੀ।
ਮੈਂ ਨਾ ਲਵਲੀ ਵੱਲ ਚੱਲਿਆ ਮਾੜਾ ਜਿਹਾ।
ਅੱਛਾ।
ਡੈਡੀ ਆਏ ਸੀਗੇ, ਪੁੱਛਣ ਡੇ ਸੀਗੇ। ਮੈਂ ਤਾਂ ਕਿਹਾ, ਮੈਂ ਕਿਹਾ ਗਾਂਹ ਆ ਜਾਓ, ਤੇ ਕਹਿੰਦੇ ਨਹੀਂ ਕੋਈ ਗੱਲ ਨਹੀਂ, ਮੇਰਾ ਜੀ ਨਹੀਂ ਲੱਗਣ ਡਿਆ ਤਾਂ ਕਰਕੇ ਆ ਗਿਆ।
ਅੱਛਾ ਅੱਛਾ।
ਤੇ ਉਹ ਮੈਂ ਲਵਲੀ ਨਾਲ ਹੋ ਕੇ ਆ ਗਿਆ ਤੇ ਤੁਸੀਂ ਤਿਆਰੀ ਕਰੋ ਦੋਵੇਂ ਜਣੇ ਹੈਂ।
ਚਲੋ ਕੋਈ ਨਹੀਂ, ਮੈਂ ਕਰਦੀ ਹਾਂ।
ਤੇ ਆ ਕੇ ਨਾ ਮੁੜ ਕੇ ਆਹ ਸਮਾਨ ਸਮੂਨ ਸਾਰਾ ਚੁੱਕ ਕੇ ਤੇ ਉਧਰ ਪਰੇ ਰੱਖੀਏ, ਮੁੜ ਕੇ ਕੁਰਸੀਆਂ ਕਰਸੀਆਂ ਡਾਈਆਂ ਇਸ ਹਨਾ ਨਹੀਂ ਕਰਦੇ ਆ ਕੇ ਹੈਂ, ਮੈਂ ਆ ਗਿਆ ਇੱਕ ਮਿੰਟ।
ਆਹੋ, ਅੰਦਰੋਂ ਤੇ ਮੈਂ ਕਰ ਲਿਆ ਵਾ ਸਾਫ਼ ਤੇ ਉਹ ਰਹਿ ਗਿਆ ਬਸ।
ਸੰਦੀਪ ਬੈਠੀ ਆ?
ਆ ਜਾਓ ਮੰਮੀ।
ਆਉਣਾ ਆਣਾ ਕੀ ਆ ਪੁੱਤ, ਮੈਂ ਤੇਰੇ ਵੱਲ ਕੰਮ ਹੀ ਆਈ ਹਾਂ।
ਦੱਸੋ।
ਜਿਹੜੇ ਜੋਤ ਵਾਲੇ ਪੈਸੇ ਨਹੀਂ ਤੇਰੇ ਕੋਲ ਹੈਗੇ, ਉਹ ਮੈਨੂੰ ਦੇ ਹਾਂ।
ਹਾਂਜੀ। ਤੁਸੀਂ ਕੀ ਕਰਨੇ?
ਮੈਂ ਉਹਦੇ ਮੱਥੇ ਮਾਰ ਕੇ ਆਵਾਂ। ਕੱਲ ਨੂੰ ਮੈਂ ਇਹ ਗੱਲ ਨਹੀਂ ਸੁਣਨੀ ਚਾਹੁੰਦੀ ਵੀ ਮੰਮੀ ਨੇ ਪੈਸੇ ਰੱਖ ਲਏ ਸੀ।
ਮੰਮੀ, ਆਹ ਗੱਲ ਵਧੀਆ ਕੀਤੀ ਆ। ਪੈਸੇ ਤੇ ਤੁਹਾਨੂੰ ਮੈਂ ਦੇ ਦਿੰਨੀ ਆ, ਨਾਲੇ ਨਾ ਉਹਨੂੰ ਦੋ ਚਾਰ ਗੱਲਾਂ ਵੀ ਸੁਣਾ ਕੇ ਆਇਓ।
ਲੈ ਦੱਸ, ਗੱਲਾਂ ਕਰਕੇ ਹੀ ਆਉਂਗੀ, ਅੱਗੇ ਕਿਹੜੀਆਂ ਨੇ ਮੈਂ ਕੀਤੀਆਂ ਨਹੀਂ ਆ।
ਉਹਨੂੰ ਵੀ ਨਾਲੇ ਪਤਾ ਲੱਗੂਗਾ, ਬੜੀ ਆਕੜਦੀ ਨਾ ਅੱਗਿਓਂ, ਮੈਂ ਅੱਡ ਹੋਣਾ, ਪਤਾ ਲੱਗੂਗਾ ਨਾਲੇ ਇਹਨੂੰ ਵੀ।
ਮੈਨੂੰ ਇਹੋ ਹੀ ਆ, ਆ ਜਾ ਕੇ ਇਹੋ ਪੈਸਿਆਂ ਤੇ ਗੱਲ ਆਉਣੀ ਆ ਵੀ ਮੰਮੀ ਸੰਦੀਪ ਨੂੰ ਤਾਂ ਤੁਸੀਂ ਦੇਤੇ ਸੀ, ਮੇਰੇ ਤੁਸੀਂ ਰੱਖੇ, ਮੈਨੂੰ ਫੜਾਏ ਨਹੀਂ। ਮੈਂ ਕੱਲ ਨੂੰ ਜੋ ਗੱਲ ਸੁਣ ਕੇ ਤੇ ਦੇਣੇ ਆ, ਇਹਦੇ ਨਾਲੋਂ ਚੰਗਾ ਪਹਿਲਾਂ ਹੀ ਫੜਾ ਕੇ ਆਵਾਂ ਉਹਨੂੰ।
ਆਹ ਗੱਲ ਸਹੀ ਆ। ਕੋਈ ਗੱਲ ਨਹੀਂ, ਮੈਂ ਦਿੰਨੀ ਆ ਤੁਹਾਨੂੰ ਪੈਸੇ ਤੇ ਫੜਾਓ ਉਹਨੂੰ।
ਕੋਈ ਨਹੀਂ, ਮੈਂ ਫੜਾ ਨਹੀਂ ਲਿਆ, ਕੱਢ।
ਲੱਭਦੇ ਨਹੀਂ ਗਏ ਘਰ, ਮੈਨੂੰ ਲੱਗਦਾ ਕਿਤੇ ਗਏ ਹੋਣੇ ਆ। ਦਲਜੀਤ ਉਹਨਾਂ ਦੇ ਡਿਊਟੀ ਗਏ ਹੋਣੇ ਆ। ਚੰਗਾ ਭਲਾ ਘਰ ਹੀਗਾ, ਛੱਡਣਾ ਨਹੀਂ ਚਾਹੀਦਾ, ਪਰ ਕੀ ਕਰਾਂ ਜੋ ਮੇਰੀ ਕਿਸਮਤ 'ਚ। ਮੰਮੀ ਵੀ ਨਹੀਂ ਗਏ ਸਾਹਮਣੇ ਕਿਤੇ ਲੱਭਣ ਦੇ। ਚੱਲ ਮੈਂ ਤੇ ਹੋ ਗਿਆ ਵਾਂ।
ਜੋਬਨ ਪਤਾ ਨਹੀਂ ਕਿੱਧਰ ਨੂੰ ਜਾਣ ਡਿਆ ਵਾ। ਇਹ ਚੱਲਿਆ ਵਾ ਕਿਤੇ, ਜੋਤ ਕੱਲੀ ਹੋਣੀ ਆ ਘਰ। ਜਾਨੀ ਆ ਮੈਂ ਉਹਦੇ ਨਾਲ ਗੱਲਬਾਤ ਕਰਕੇ ਆਉਂਦੀ ਆ।
ਹਾਂਜੀ ਅੰਮੀ, ਆ ਜਾਓ ਅੰਦਰ ਆ ਜਾਓ।
ਅੰਦਰ ਪੁੱਤ ਕੀ ਆਉਣਾ, ਕੀ ਕਰਨ ਡਈ ਸੀ?
ਕੋਈ ਨਹੀਂ, ਆ ਜਾਓ ਹਾਂ ਅੰਦਰ, ਕਰਨਾ ਕੀ ਹੈ?
ਚੱਲ ਮੈਂ ਕੀ ਆਉਣਾ ਅੰਦਰ, ਮੈਂ ਕਿਹਾ ਚੱਲ ਫੇਰਾ ਮਾਰ ਕੇ ਆਉਂਦੀ ਆ। ਤੇ ਗੱਲ ਸੁਣ ਹਾਂ ਮੇਰੀ, ਮੈਂ ਫੇਰ ਆਉਂਗੀ, ਹੁਣ ਮੈਂ ਛੇਤੀ 'ਚ ਆਈ ਆ।
ਉਹ ਆ ਜਾਓ ਹਾਂ ਅੰਦਰ ਤੇ।
ਆ ਨਾ ਤੇਰੇ ਪੈਸੇ ਹੀ ਜਿਹੜੇ ਤੈਨੂੰ ਸ਼ਗਨ ਸ਼ਗਨ ਮਿਲਦੇ ਰਹੇ ਨਾ, ਸੰਦੀਪ ਨੇ ਤੇ ਆਪਣੇ ਕੋਲ ਰੱਖ ਲਏ, ਉਹਨੇ ਖਰਚ ਵਰਚ ਲਏ, ਤੂੰ ਲਿਆ ਕੇ ਮੈਨੂੰ ਫੜਾ ਦਿੰਦੀ ਹੁੰਦੀ ਹਾਂ, ਤੇ ਮੈਂ ਇਦਾਂ ਹੀ ਤੇਰੇ ਇਕੱਠੇ ਕਰਕੇ ਰੱਖੇ ਸੀਗੇ। ਤੇ ਆ ਲੈ ਕੋਈ ਚੀਜ਼ ਲੈ ਲਿਓ ਤੁਸੀਂ।
ਨਹੀਂ ਮੰਮੀ, ਰੱਖੋ ਤੁਸੀਂ, ਕੋਈ ਗੱਲ ਨਹੀਂ, ਅਜੇ ਸਾਡਾ ਸਰਦਾ ਵਾ, ਜਦੋਂ ਲੋੜ ਹੋਊਗੀ ਨਾ ਫਿਰ ਮੈਂ ਲੈ ਲੂੰਗੀ।
ਚੱਲ ਪੁੱਤ ਕੋਈ ਗੱਲ ਨਹੀਂ, ਇਹ ਤੇਰੀ ਅਮਾਨਤ ਵਾ, ਤੇ ਮੈਂ ਕਿਹਾ ਤੈਨੂੰ ਮੈਂ ਫੜਾ ਹੀ ਆਵਾਂ। ਹੁਣ ਤੁਸੀਂ ਨਵੇਂ ਨਵੇਂ ਇੱਧਰ ਆਏ ਜੇ, ਫੇਰ ਵੀ ਕਿਸੇ ਚੀਜ਼ ਦੀ ਲੋੜ ਪੈ ਜਾਂਦੀ ਆ।
ਕੋਈ ਗੱਲ ਨਹੀਂ ਮੰਮੀ, ਲੋੜ ਹੁੰਦੀ ਤੁਹਾਡੇ ਕੋਲੋਂ ਮੰਗ ਹੀ ਲੈਣੀ ਸੀ।
ਚੱਲ ਕੋਈ ਨਹੀਂ। ਹੋਰ ਅਨਮੋਲ ਗਿਆ ਸਕੂਲ?
ਨਹੀਂ ਨਹੀਂ, ਅਨਮੋਲ ਪੜਨ ਡਿਆ ਜੇ। ਆ ਜਾਓ, ਮੈਂ ਕਹਿਣ ਡਈ ਵੀ ਲੰਘ ਆਓ ਮਾੜਾ ਜਿਹਾ।
ਮੈਂ ਫੇਰ ਆਉਂਗੀ,
ਮੈਂ ਤੇ ਕਹਿਣ ਡਈ ਆ ਜਾਓ, ਘੁੱਟ ਚਾਹ ਦਾ ਪੀ ਜਾਓ।
ਫੇਰ ਪੀ ਲਾਂਗੇ ਚਾਹ। ਚਾਹ ਵੰਡੀ ਆ, ਉਧਰ ਵੀ ਤੁਹਾਡੀ ਆ। ਹੋਰ ਕੰਮ ਕਾਰ ਵਧੀਆ ਚੱਲਦਾ ਵਾ?
ਹਾਂਜੀ ਠੀਕ ਜੇ ਕੰਮ ਕਰ। ਮੰਮੀ ਜੀ, ਹੋਰ ਘਰ ਸਾਰੇ ਠੀਕ ਠਾਕ ਨੇ?
ਹਾਂ ਪੁੱਤ ਠੀਕ ਠਾਕ ਆ।
ਸੰਦੀਪ ਚਲ ਜਾਂਦੀ ਟਾਈਮ ਨਾਲ?
ਹਾਂ ਚੱਲ ਜਾਂਦੀ ਆ।
ਠੀਕ ਹੈ।
ਤੇ ਨਾਲੇ ਨਾ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਸੀ, ਕਿਸੇ ਚੀਜ਼ ਦੀ ਲੋੜ ਹੋਊ ਨਾ ਉਧਰੋਂ ਲੈ ਆਇਓ, ਤੰਗੀ ਨਾ ਝਾਕਿਓ, ਐਡਾ ਵੀ ਨਹੀਂ ਤੁਹਾਨੂੰ ਘਰੋਂ ਕੱਢ ਕੇ ਬਾਹਰ ਸੁੱਟਤਾ।
ਹਾਂਜੀ। ਨਹੀਂ ਨਹੀਂ ਮੰਮੀ ਜੀ, ਗੈਸ ਚਾਹੀਦਾ ਸੀ ਤੇ ਇਹਨਾਂ ਨੂੰ ਮੈਂ ਦਿੱਤਾ ਆ ਸੁਨਾ, ਕਹਿੰਦੇ ਕੋਈ ਗੱਲ ਨਹੀਂ ਅੱਜ ਲਿਆ ਦੇਣਾ ਵਾ, ਕੋਈ ਨਹੀਂ ਚੀਜ਼ਾਂ ਤੇ ਆ ਹੀ ਜਾਣੀਆਂ ਵਾ।
ਤੇ ਉੱਧਰ ਦੋ ਪਏ ਆ, ਇੱਕ ਲੱਗਾ ਵਾ, ਇੱਕ ਉਦਾਂ ਹੀ ਆ। ਆਪ ਆ ਜਾ ਜਾਂ ਜੋ ਬਣਾਉਂਦਾ ਉਹਨੂੰ ਘਲਾ ਤੇ ਮੈਂ ਤੈਨੂੰ ਕੱਢ ਕੇ ਦੇਵਾਂ, ਲਿਆ ਕੇ ਤੇ ਲਾਓ ਤੇ ਵਰਤੋ।
ਕੋਈ ਗੱਲ ਨਹੀਂ ਮੰਮੀ ਜੀ, ਇਹਨਾਂ ਲੈ ਹੀ ਆਉਣਾ ਵਾ, ਤੁਹਾਨੂੰ ਵੀ ਪਤਾ ਵਾ ਇਹਨਾਂ ਹੁਣ ਉੱਥੇ ਔਖਾ ਹੀ ਜਾਣਾ ਵਾ। ਮੈਂ ਤੇ ਬਥੇਰਾ ਮਨਾਇਆ ਵਾ, ਪਰ ਕਹਿੰਦੇ ਕੋਈ ਗੱਲ ਨਹੀਂ ਸ਼ਹਿਰੋਂ ਲਿਆ ਦੇਣਾ ਵਾ। ਗਏ ਕਿਸੇ ਕੋ ਪੈਸੇ ਲੈਣ, ਫਿਰ ਆਉਂਦੇ ਫਿਰ ਲੈ ਆਉਣੀ ਜਾ ਕੇ।
ਫੇਰ ਤੁਸੀਂ ਬਾਰ-ਬਾਰ ਉਹੀ ਗੱਲਾਂ ਕਰਦੇ ਜੇ ਨਾ, ਤੰਗੀ ਕਿਉਂ ਝਾਕਣੀ ਆ ਜਦੋਂ ਚੀਜ਼ ਘਰ ਹੈਗੀ ਆ ਤੇ।
ਚਲੋ ਕੋਈ ਨਹੀਂ ਮੰਮੀ, ਮੈਂ ਇਹਨਾਂ ਨੂੰ ਕਹਿੰਦੀ ਆ।
ਆਹ ਉਹਨੂੰ ਕਹਿ ਵੀ ਨਵਾਂ ਨਾ ਲਿਆਵੀਂ, ਪੈਸੇ ਨਾ ਖਰਚੀ, ਕਿ ਹੋਰ ਚੀਜ਼ ਤੇ ਕੰਮ ਆ ਜਾਣਗੇ। ਕਿਸੇ ਗੱਲ ਦੀ ਨਾ ਤੰਗੀ ਨਾ ਝਾਕਿਓ, ਮੈਂ ਵੀਹ ਵਾਰਾਂ ਤੁਹਾਨੂੰ ਸਮਝਾਇਆ ਵਾ। ਚੱਲ ਆ ਮੇਰੇ ਨਾਲ, ਤੈਨੂੰ ਮੈਂ ਕੱਢ ਕੇ ਦੇਵਾਂ, ਤੇ ਲਿਆ ਕੇ ਤੇ ਰੋਟੀ ਪਾਣੀ ਉਹਨੂੰ ਬਣਾ ਕੇ ਦੇ ਨਿਆਣੇ ਨੂੰ।
ਚਲੋ ਕੋਈ ਨਹੀਂ ਮੰਮੀ, ਮੈਂ ਇਹਨਾਂ ਨਾਲ ਆਉਂਦੇ ਆ ਤੇ ਸਲਾਹ ਕਰ ਲੈਣੀ ਆ, ਫਿਰ ਮੈਂ ਆਉਣੀ ਆ।
ਸਲਾਹ ਕਾਹਦੀ ਕਰਨੀ ਆ, ਉਹਨੂੰ ਫੋਨ ਕਰ ਹਾਂ ਵੀ ਪੈਸੇ ਨਾ ਖਰਚੀ ਐਵੇਂ।
ਕੋਈ ਨਹੀਂ, ਮੈਂ ਕਰ ਦਿੰਨੀ ਆ।
ਨਾ ਸਲਾਹ ਕਾਹਦੀ ਕਰਨੀ ਆ, ਉਹ ਮੇਰੇ ਤੋਂ ਉੱਤੇ ਹੋ ਗਿਆ ਵਾ। ਆ ਮੇਰੇ ਨਾਲ ਇੱਧਰ
ਚਲੋ।
ਲੈ ਜੋਤ, ਹੋਰ ਵੀ ਕਿਸੇ ਚੀਜ਼ ਦੀ ਲੋੜ ਹੁੰਦੀ ਨਾ ਆਣ ਕੇ ਤੇ ਲੈ ਜਾਇਆ ਕਰ, ਐਵੇਂ ਮੁੰਡੇ ਨੂੰ ਤੰਗੀ ਨਾ ਦਿਆ ਕਰ ਵੀ ਮੈਨੂੰ ਆ ਵੀ ਚੀਜ਼ ਲਿਆ ਕੇ ਦੇ ਤਾਂ ਵੀ ਲਿਆ ਕੇ ਦੇ।
ਮੈਂ ਤੇ ਮੈਂ ਤੇ ਕਹਿੰਦੀ ਹਾਂ ਵੀ ਰਹਿਣ ਦਿੰਦੇ ਸਗੋਂ,
ਤੇ ਕੋਈ ਗੱਲ ਨਹੀਂ, ਇੱਕ ਲੱਗਾ ਵਾ ਤੇ ਇਹ ਕੀ ਕਰਨਾ ਵਾ?
ਤੇ ਕਹਿੰਦੀ ਹਾਂ ਰਹਿਣ ਹੀ ਦਿੰਦੇ, ਫਿਰ ਘਰ ਚ ਕਪੱਤ ਪਊਗਾ।
ਕਪੱਤ ਕਾਹਦਾ ਵਾ, ਮੈਂ ਹੀ ਚੀਜ਼ਾਂ ਬਣਾਈਆਂ ਤੇ ਮੈਂ ਹੀ ਤੁਹਾਨੂੰ ਦੇਣ ਡਈ ਆ।
ਮੈਂ ਕਿਹਾ ਇਹ ਮੈਨੂੰ ਗੁੱਸੇ ਨਾ ਹੁੰਦੇ ਤਾਂ ਕਰਕੇ ਦਈ ਹਾਂ।
ਉਹ ਨਹੀਂ ਗੁੱਸੇ ਹੁੰਦਾ, ਜੇ ਕੋਈ ਗੱਲ ਕਰੂ ਮੈਨੂੰ ਦੱਸੀ, ਮੈਂ ਆਪੇ ਸਾਂਭ ਲੂੰਗੀ।
ਚਲੋ ਠੀਕ ਜੇ, ਫਿਰ ਮੈਂ ਜਾਵਾਂ।
ਆਹੋ ਜਾ ਕੇ ਤੇ ਨਿਆਣੇ ਰੋਟੀ ਪਕਾ ਕੇ ਦੇ।
ਮੈਨੂੰ ਵੀ ਤਰਸ ਜਿਹਾ ਆ ਗਿਆ। ਇਹਨਾਂ ਕੋਲ ਇੰਨੇ ਪੈਸੇ ਕਿੱਥੋਂ ਆਉਣੇ ਆ? ਜਿਹੜੇ ਕੋਲ ਹੈਗੇ ਆ ਉਹ ਨਿਆਣੇ ਖਰਚੀ ਜਾਣਗੇ, ਆਹ ਵੀ ਲੈ ਆਈਏ ਤਾਂ ਆਹ ਵੀ ਲੈ ਆਈਏ। ਇਹ ਪਿਆ ਹੀ ਵਿਹਲਾ, ਕਪੱਤ ਤੋਂ ਡਰਨ ਡਈ ਆ। ਕਪੱਤ ਕੌਣ ਕਰੂਗਾ? ਜੇ ਸੰਦੀਪ ਕੋਈ ਗੱਲ ਕਰੂ ਤਾਂ ਉਹਨੂੰ ਮੈਂ ਆਪੇ ਸਾਂਭ ਲੂੰਗੀ। ਲਿਆਂਦੀਆਂ ਤੇ ਚੀਜ਼ਾਂ ਮੈਂ ਵਾਂ, ਉਹ ਬਹੁਤ ਹੈਗੀ ਚੀਜ਼ਾਂ ਦੀ ਮਾਲਕ।
ਹੈਂ, ਜੋਤ ਕਿੱਥੇ ਚਲ ਗਈ ਆ? ਕੁੰਡਾ ਮਾਰ ਕੇ ਚਲ ਗਈ ਆ ਵਾ। ਜੋਤ, ਲੈ ਕਿੱਧਰੋਂ ਆਉਣੇ ਤੁਸੀਂ ਤੇ ਆ ਕਿੱਥੋਂ ਲਿਆਂਦਾ ਵਾ?
ਇਹ ਮੰਮੀ ਕੋਲੋਂ ਲੈ ਕੇ ਆਈ ਆ।
ਤੇ ਹੁਣ ਆਪ ਆਏ ਸੀਗੇ?
ਹਾਂਜੀ।
ਕੀ ਆਂਦੇ?
ਆਓ ਦੱਸਣੀ ਆ ਤੁਹਾਨੂੰ, ਆ ਜਾਓ।
ਮੇਰੀ ਗੱਲ ਸੁਣੋ, ਮੰਮੀ ਆਪ ਆਏ ਸੀ ਤੁਹਾਡੇ ਵੱਲ?
ਹਾਂਜੀ, ਮੰਮੀ ਆਪ ਆਏ ਸੀ, ਨਾਲੇ ਪੈਸੇ ਦੇ ਕੇ ਗਏ ਥੋੜੇ ਬਹੁਤੇ।
ਹੂੰ। ਪੈਸੇ?
ਆਹੋ। ਕਹਿੰਦੇ ਮੈਂ ਤੇ ਬਥੇਰੇ ਤਰਲੇ ਮਾਰੇ ਸੀ ਵੀ ਨਾ ਦੋ, ਕਹਿੰਦੇ ਸੰਦੀਪ ਨੇ ਤੇ ਆਪਣੇ ਸ਼ਗਨਾਂ ਸਵਾਰਥਾਂ ਦੇ ਸਾਂਭ ਲਏ ਆ ਤੇ ਤੂੰ ਮੈਨੂੰ ਫੜਾਈ ਗਈ ਹੈ, ਤੇ ਮੈਂ ਨਹੀਂ ਚਾਹੁੰਦੀ ਵੀ ਹੁਣ ਮੈਨੂੰ ਕੋਈ ਗੱਲ ਕਰੇ।
ਉਹ ਕਾਹਦੇ?
ਤੇ ਉਹ ਪੈਸੇ ਮੈਨੂੰ ਦੇ ਕੇ ਮੁੜ ਕੇ ਮੈਨੂੰ ਕਹਿੰਦੇ ਜੋਬਨ ਕਿੱਥੇ ਆ?
ਹੂੰ।
ਤੇ ਮੈਂ ਕਿਹਾ ਉਹਨਾਂ ਨੂੰ ਭੇਜਿਆ ਵਾ ਥੋੜਾ ਬਹੁਤਾ ਸਮਾਨ ਲੈਣ, ਤੇ ਕਹਿੰਦੇ ਸੀ ਵੀ ਸਮਾਨ ਲੈਣ ਇਕੱਠੇ ਚੱਲਦੇ ਆ, ਤੇ ਮੈਂ ਪੈਸੇ ਕਿਸੇ ਕੋਲ ਲੈ ਆਵਾਂ।
ਹੂੰ। ਆਹੋ।
ਤੇ ਫਿਰ ਡੇ ਹੀ ਗੁੱਸੇ ਹੋਣ ਵੀ ਤੂੰ ਪੈਸੇ ਇੱਦਾਂ ਖਰਚੀ ਜਾਂਦੀ ਆ, ਚੁੱਲ੍ਹਾ ਤੇ ਘਰ ਪਿਆ ਵਾ, ਉੱਥੋਂ ਲਿਆ, ਨਿਆਣਿਆਂ ਨੂੰ ਰੋਟੀ ਦੇ ਬਣਾ ਕੇ। ਤੇ ਫਿਰ ਮੈਂ ਕਿਹਾ ਵੀ ਇਹਨਾਂ ਨਾਲ ਸਲਾਹ ਕਰਕੇ, ਤੇ ਕਹਿੰਦੇ ਨਹੀਂ, ਉਹ ਮੇਰੇ ਤੋਂ ਉੱਤੇ ਥੋੜੀ ਹੋ ਗਿਆ ਵਾ। ਫਿਰ ਮੈਨੂੰ ਜਾਣਾ ਪਿਆ।
ਚਲੋ ਉਹ ਤੇ ਕੋਈ ਗੱਲ ਨਹੀਂ ਆ, ਪਰ ਮੈਨੂੰ ਇਹ ਗੱਲ ਦੀ ਹੈਰਾਨਗੀ ਮੰਮੀ ਆ ਕਿੱਦਾਂ ਗਏ ਇੱਧਰ? ਮੈਨੂੰ ਲੱਗਦਾ ਵੀ ਉਹਨਾਂ ਨੂੰ ਵੀ ਅਹਿਸਾਸ ਹੋਇਆ ਹੁਣ ਥੋੜਾ ਬਹੁਤਾ।
ਪਤਾ ਨਹੀਂ, ਮੈਂ ਤੇ ਬਥੇਰਾ ਜ਼ੋਰ ਲਾਇਆ ਸੀ ਵੀ ਅੰਦਰ ਆ ਜਾਓ, ਪਰ ਘਰ ਦੇ ਅੰਦਰ ਨਹੀਂ ਆਏ ਉਹ।
ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਪਤਾ ਲੱਗਣਾ ਹੀ ਆ ਕਿ ਸਹੀ ਕੀ ਆ ਤੇ ਗਲਤ ਕੀ ਆ। ਆ ਵੀ ਚੰਗਾ ਹੋ ਗਿਆ, ਦੋ ਤਿੰਨ ਹਜ਼ਾਰ ਦਾ ਤੇ ਚੁੱਲ੍ਹਾ ਹੀ ਆਉਣਾ ਸੀ ਇਕੱਲਾ।
ਹੋਰ ਕੀ ਆ।
ਹੂੰ।
ਤੇ ਮੈਂ ਤੇ ਬਥੇਰਾ ਮਨਾ ਕੀਤਾ ਸੀ, ਮੈਂ ਕਿਹਾ ਸੰਦੀਪ ਨਾ ਕਹੇ, ਕਹਿੰਦੇ ਕੋਈ ਗੱਲ ਨਹੀਂ, ਮੈਂ ਹੀ ਬਣਾਇਆ ਸੀ ਤੇ ਮੈਂ ਹੀ ਤੁਹਾਨੂੰ ਦੇਣ ਦੀ।
ਹੂੰ ਲਵਲੀ ਨੂੰ ਮੈਂ ਆਖਿਆ ਵਾ, ਕਹਿੰਦਾ ਵਾ ਵੀ ਨਵਾਂ ਗੈਸ ਦਾ ਸਿਲੰਡਰ ਦਾ ਕਨੈਕਸ਼ਨ ਤੁਹਾਨੂੰ ਲੈ ਦਿੰਦਾ ਵਾ ਤੇ ਚੱਲ ਮੁੜ ਕੇ ਚੁੱਲ੍ਹਾ ਨਾ ਬਾਲਣਾ ਪਊਗਾ। ਤੇ ਇਹ ਆ ਵੀ ਚੱਲ ਗੈਸ ਹੋਵੇ ਘਰ ਤੇ ਜਦੋਂ ਮਰਜ਼ੀ ਆਪਣਾ ਰੋਟੀ ਪਾਣੀ ਦਾ ਕੀਤਾ ਤੇ ਵਿਹਲੇ ਹੋ ਗਏ। ਤੇ ਕੋਈ ਨਹੀਂ, ਤੁਸੀਂ ਇਹਨੂੰ ਰੱਖੋ ਅੰਦਰ ਤੇ ਆਪਾਂ ਹੋ ਕੇ ਆਈਏ ਪਹਿਲਾਂ ਸ਼ਹਿਰੋਂ। ਹੈਂ, ਕਰੋ ਕੋਈ ਗੱਲ ਨਹੀਂ।
ਚਲੋ ਕੋਈ ਨਹੀਂ ਹੈ, ਮੈਂ ਆ ਗਈ।
ਚੱਲ ਮੈਨੂੰ ਲੱਗਦਾ ਮੰਮੀ ਨੂੰ ਸਮਝ ਆਈ ਹੈ ਥੋੜੀ ਬਹੁਤੀ, ਨਹੀਂ ਤੇ ਉਹਨਾਂ ਨੇ ਇੱਧਰ ਆਉਣਾ ਨਹੀਂ ਸੀਗਾ। ਚੱਲ ਰੱਬ ਕੀ ਪਤਾ ਕੀ ਸੋਚਣ ਡਿਆ ਸਾਡੇ ਵਾਸਤੇ ਕੀ ਨਹੀਂ, ਕਿੱਦਾਂ ਸਾਡਾ ਦਾਣਾ ਪਾਣੀ ਲਿਖਿਆ ਵਾ।